ਪਹਾੜਾਂ ਦੇ ਵਿੱਚ ਪੈ ਰਿਹਾ ਮੀਂਹ ਆਫਤ ਬਣ ਕੇ ਲੋਕਾਂ ਤੇ ਕਹਿਰ ਵਧਾ ਰਿਹਾ ਹੈ। ਉੱਤਰਾਖੰਡ, ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਨੇ ਤਬਾਹੀ ਦਾ ਰੂਪ ਧਾਰਨ ਕਰ ਲਿਆ ਹੈ। ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਦੇ ਵਿੱਚ ਮੌਨਸੂਨੀ ਮੀਂਹ ਨੇ ਤਬਾਹੀ ਦਾ ਰੂਪ ਧਾਰ ਲਿਆ। ਦੋਵੇਂ ਪਹਾੜੀ ਸੂਬਿਆਂ ਦੇ ਵਿੱਚ ਜ਼ਬਰਦਸਤ ਮੀਂਹ ਦੇ ਕਾਰਨ ਨਦੀਆਂ ਨਾਲੇ ਉਫਾਨ ਤੇ ਨੇ ਅਤੇ ਕਈ ਸੜਕਾਂ ਤੇ ਪੁਲ ਵੀ ਨੁਕਸਾਨੇ ਗਏ ਨੇ। ਦੱਸ ਦਈਏ ਕਿ ਸ਼ਿਮਲਾ, ਮਨਾਲੀ, ਕੁਫਰੀ ਅਤੇ ਕਾਂਗੜਾ ਦੇ ਸਮੇਤ ਕਈ ਇਲਾਕਿਆਂ ਦੇ ਵਿੱਚ ਲੈਂਡਸਲਾਈਡ ਦੀਆਂ ਘਟਨਾਵਾਂ ਹੋਈਆਂ ਨੇ। ਸੜਕਾਂ ਤੇ ਮਿੱਟੀ ਦੇ ਢੇਰਾਂ ਦੇ ਕਾਰਨ ਆਵਾਜਾਈ ਵੀ ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਈ ਹੈ। ਸੈਲਾਨੀਆਂ ਨੂੰ ਹਦਾਇਤ ਦਿੱਤੀ ਗਈ ਹੈ ਕਿ ਬਿਨਾਂ ਲੋੜ ਸੈਰ ਸਪਾਟੇ ਲਈ ਨਾ ਨਿਕਲਣ। ਹਿਮਾਚਲ ਪ੍ਰਦੇਸ਼ ਦੇ ਵਿੱਚ ਬੱਦਲ ਫਟਣ ਅਤੇ ਮੋਲੇਤਾਰ ਮੀਂਹ ਪੈਣ ਦੇ ਕਾਰਨ ਨਦੀਆਂ ਦੇ ਪਾਣੀ ਦਾ ਪੱਧਰ ਵੱਧ ਗਿਆ ਹੈ। ਕਿ ਕੁੱਲੂ ਜ਼ਿਲ੍ਹੇ ਦੇ ਵਿੱਚ ਬੀਤੇ ਦਿਨੀ ਬੱਦਲ ਫਟਣ ਦੇ ਨਾਲ ਅਚਾਨਕ ਹੜ੍ਹ ਆ ਗਿਆ, ਜਿਸ ਦੇ ਕਾਰਨ ਤਿੰਨ ਲੋਕ ਵਹਿ ਗਏ। ਕਈ ਘਰ, ਸਕੂਲ ਭਵਨ, ਸੜਕਾਂ ਅਤੇ ਛੋਟੇ ਪੁਲ ਵੀ ਨੁਕਸਾਨੇ ਗਏ ਨੇ। ਕੁੱਲੂ ਜ਼ਿਲ੍ਹੇ ਦੇ ਸੈਂਜ ਦੇ ਵਿੱਚ ਜੀਵਾ ਨਾਲਾ, ਰੇਲਾ ਬਹਿਾਲ ਅਤੇ ਗੜਸਾ ਖੇਤਰ ਦੇ ਸ਼ੀਲਾਗੜ੍ਹ ਦੇ ਵਿੱਚ ਬੱਦਲ ਫਟਣ ਦੀਆਂ ਤਿੰਨ ਘਟਨਾਵਾਂ ਵਾਪਰੀਆਂ ਨੇ। ਤਿੰਨ ਲੋਕ ਹੜ੍ਹ ਦੇ ਵਿੱਚ ਵਹਿ ਗਏ ਅਤੇ ਕਈ ਲਾਪਤਾ ਦੱਸੇ ਜਾ ਰਹੇ ਨੇ। ਦੱਸ ਦਈਏ ਕਿ ਉਧਰ ਕਾਂਗੜਾ ਤੋਂ ਇੱਕ ਹਾਈਡਰੋ ਪ੍ਰੋਜੈਕਟ ਦੇ ਨੇੜੇ ਇੱਕ ਖੱਡ ਦੇ ਵਿੱਚ ਅਚਾਨਕ ਆਏ ਹੜ੍ਹ ਦੇ ਕਾਰਨ ਪੰਦਰਾਂ ਤੋਂ ਵੀਹ ਮਜ਼ਦੂਰ ਵਹਿ ਗਏ। ਦੋ ਮਜ਼ਦੂਰਾਂ ਦੀਆਂ ਲਾਸ਼ਾਂ ਬਰਾਮਦ ਕਰ ਲਈਆਂ ਗਈਆਂ ਨੇ। ਜਾਣਕਾਰੀ ਦੇ ਅਨੁਸਾਰ ਇਹ ਸਾਰੇ ਮਜ਼ਦੂਰ ਖੱਡ ਦੇ ਕਿਨਾਰੇ ਬਣੇ ਇੱਕ ਅਸਥਾਈ ਸ਼ੈੱਡ ਦੇ ਵਿੱਚ ਰਹਿ ਰਹੇ ਸਨ। ਇੱਕ ਮਜ਼ਦੂਰ ਨੇ ਦੱਸਿਆ ਕਿ ਇਹ ਹਾਦਸਾ ਅਚਾਨਕ ਹੜ੍ਹ ਆਉਣ ਦੇ ਕਾਰਨ ਹੋਇਆ ਹੈ। ਦੱਸ ਦਈਏ ਕਿ ਸੂਬੇ ਦੇ ਵਿੱਚ ਮੀਂਹ ਨੂੰ ਲੈ ਕੇ ਹੁਣ ਔਰੇਂਜ ਅਲਰਟ ਜਾਰੀ ਕਰ ਦਿੱਤਾ ਗਿਆ।
अभी जीवा नाला आते हुए बहुत ज्यादा तबाही लाते हुए सिउंड।
ਪਹਾੜਾਂ ਦੇ ਵਿੱਚ ਪੈ ਰਿਹਾ ਮੀਂਹ ਆਫਤ ਬਣ ਕੇ ਲੋਕਾਂ ਤੇ ਕਹਿਰ ਵਧਾ ਰਿਹਾ ਹੈ। ਉੱਤਰਾਖੰਡ, ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਨੇ ਤਬਾਹੀ ਦਾ ਰੂਪ ਧਾਰਨ ਕਰ ਲਿਆ ਹੈ। ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਦੇ ਵਿੱਚ ਮੌਨਸੂਨੀ ਮੀਂਹ ਨੇ ਤਬਾਹੀ ਦਾ ਰੂਪ ਧਾਰ ਲਿਆ। ਦੋਵੇਂ ਪਹਾੜੀ ਸੂਬਿਆਂ ਦੇ ਵਿੱਚ ਜ਼ਬਰਦਸਤ ਮੀਂਹ ਦੇ ਕਾਰਨ ਨਦੀਆਂ ਨਾਲੇ ਉਫਾਨ ਤੇ ਨੇ ਅਤੇ ਕਈ ਸੜਕਾਂ ਤੇ ਪੁਲ ਵੀ ਨੁਕਸਾਨੇ ਗਏ ਨੇ। ਦੱਸ ਦਈਏ ਕਿ ਸ਼ਿਮਲਾ, ਮਨਾਲੀ, ਕੁਫਰੀ ਅਤੇ ਕਾਂਗੜਾ ਦੇ ਸਮੇਤ ਕਈ ਇਲਾਕਿਆਂ ਦੇ ਵਿੱਚ ਲੈਂਡਸਲਾਈਡ ਦੀਆਂ ਘਟਨਾਵਾਂ ਹੋਈਆਂ ਨੇ। ਸੜਕਾਂ ਤੇ ਮਿੱਟੀ ਦੇ ਢੇਰਾਂ ਦੇ ਕਾਰਨ ਆਵਾਜਾਈ ਵੀ ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਈ ਹੈ। ਸੈਲਾਨੀਆਂ ਨੂੰ ਹਦਾਇਤ ਦਿੱਤੀ ਗਈ ਹੈ ਕਿ ਬਿਨਾਂ ਲੋੜ ਸੈਰ ਸਪਾਟੇ ਲਈ ਨਾ ਨਿਕਲਣ। ਹਿਮਾਚਲ ਪ੍ਰਦੇਸ਼ ਦੇ ਵਿੱਚ ਬੱਦਲ ਫਟਣ ਅਤੇ ਮੋਲੇਧਾਰ ਮੀਂਹ ਪੈਣ ਦੇ ਕਾਰਨ ਨਦੀਆਂ ਦੇ ਪਾਣੀ ਦਾ ਪੱਧਰ ਵੱਧ ਗਿਆ ਹੈ। ਕਿ ਕੁੱਲੂ ਜ਼ਿਲ੍ਹੇ ਦੇ ਵਿੱਚ ਬੀਤੇ ਦਿਨੀ ਬੱਦਲ ਫਟਣ ਦੇ ਨਾਲ ਅਚਾਨਕ ਹੜ੍ਹ ਆ ਗਿਆ, ਜਿਸ ਦੇ ਕਾਰਨ ਤਿੰਨ ਲੋਕ ਵਹਿ ਗਏ। ਕਈ ਘਰ, ਸਕੂਲ ਭਵਨ, ਸੜਕਾਂ ਅਤੇ ਛੋਟੇ ਪੁਲ ਵੀ ਨੁਕਸਾਨੇ ਗਏ ਨੇ। ਕੁੱਲੂ ਜ਼ਿਲ੍ਹੇ ਦੇ ਸੈਂਜ ਦੇ ਵਿੱਚ ਜੀਵਾ ਨਾਲਾ, ਰੇਲਾ ਬਹਿਾਲ ਅਤੇ ਗੜਸਾ ਖੇਤਰ ਦੇ ਸ਼ੀਲਾਗੜ੍ਹ ਦੇ ਵਿੱਚ ਬੱਦਲ ਫਟਣ ਦੀਆਂ ਤਿੰਨ ਘਟਨਾਵਾਂ ਵਾਪਰੀਆਂ ਨੇ। ਤਿੰਨ ਲੋਕ ਹੜ੍ਹ ਦੇ ਵਿੱਚ ਵਹਿ ਗਏ ਅਤੇ ਕਈ ਲਾਪਤਾ ਦੱਸੇ ਜਾ ਰਹੇ ਨੇ। ਦੱਸ ਦਈਏ ਕਿ ਉਧਰ ਕਾਂਗੜਾ ਤੋਂ ਇੱਕ ਹਾਈਡਰੋ ਪ੍ਰੋਜੈਕਟ ਦੇ ਨੇੜੇ ਇੱਕ ਖੱਡ ਦੇ ਵਿੱਚ ਅਚਾਨਕ ਆਏ ਹੜ੍ਹ ਦੇ ਕਾਰਨ ਪੰਦਰਾਂ ਤੋਂ ਵੀਹ ਮਜ਼ਦੂਰ ਵਹਿ ਗਏ। ਦੋ ਮਜ਼ਦੂਰਾਂ ਦੀਆਂ ਲਾਸ਼ਾਂ ਬਰਾਮਦ ਕਰ ਲਈਆਂ ਗਈਆਂ ਨੇ। ਜਾਣਕਾਰੀ ਦੇ ਅਨੁਸਾਰ ਇਹ ਸਾਰੇ ਮਜ਼ਦੂਰ ਖੱਡ ਦੇ ਕਿਨਾਰੇ ਬਣੇ ਇੱਕ ਅਸਥਾਈ ਸ਼ੈੱਡ ਦੇ ਵਿੱਚ ਰਹਿ ਰਹੇ ਸਨ। ਇੱਕ ਮਜ਼ਦੂਰ ਨੇ ਦੱਸਿਆ ਕਿ ਇਹ ਹਾਦਸਾ ਅਚਾਨਕ ਹੜ੍ਹ ਆਉਣ ਦੇ ਕਾਰਨ ਹੋਇਆ ਹੈ। ਦੱਸ ਦਈਏ ਕਿ ਸੂਬੇ ਦੇ ਵਿੱਚ ਮੀਂਹ ਨੂੰ ਲੈ ਕੇ ਹੁਣ ਔਰੇਂਜ ਅਲਰਟ ਜਾਰੀ ਕਰ ਦਿੱਤਾ ਗਿਆ।
अभी जीवा नाला आते हुए बहुत ज्यादा तबाही लाते हुए सिउंड।